ਸਤਿ ਸ਼੍ਰੀ ਅਕਾਲ ਜੀ ਮੈਂ ਗਿਦਰਵਾਹਾ ਦੇ ਵੱਖ-ਵੱਖਰੇ ਪਿੰਡਾਂ ਦੇ ਵਿੱਚ ਸਵੇਰ ਦੀ ਜਾ ਰਹੀਆਂ ਹਾਂ ਔਰ ਸ਼ਹਿਰ ਦੇ ਵਿੱਚ ਵੀ ਸਾਰਾ ਸ਼ਹਿਰ ਦੇ ਹਰ ਇੱਕ ਬੂਥ ਤੇ ਜਾ ਕੇ ਆਈਆਂ ਹਾਂ ਬਹੁਤ ਲੋਕਾਂ ਦੇ ਵਿੱਚ ਭਰਵਾ ਹੁੰਘਾਰਾ ਮਿਲ ਰਿਹਾ ਲੋਕਾਂ ਵੱਲੋਂ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਕਈ ਬੂਥਾਂ ਤੇ ਤਾਂ ਤਕਰੀਬਨ ਤਕਰੀਬਨ 70 72% ਪੋਲਿੰਗ ਵੀ ਹੋਈ ਹੈ 60% ਐਵਰੇਜ ਹੈ ਹਰ ਇੱਕ ਬੂਥ ਤੇ ਔਰ ਬੜਾ ਸ਼ਾਂਤਮਈ ਮਾਹੌਲ ਹੈ ਬਹੁਤ ਅੱਛਾ ਮਾਹੌਲ ਹੈ ਔਰਤਾਂ ਦੇ ਵਿੱਚ ਇੱਕ ਨਵੀਂ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ ਜਿਸ ਵੀ ਬੂਤ ਤੇ ਜਾ ਰਹੀਆਂ ਉੱਥੇ ਭੈਣਾਂ ਬਹੁਤ ਖੁਸ਼ ਨਜ਼ਰ ਆ ਰਹੀਆਂ ਹਨ ਭੈਣਾਂ ਦੀਆਂ ਲਾਈਨਾਂ ਲੰਮੀਆਂ ਲੰਮੀਆਂ ਲੱਗੀਆਂ ਹੋਈਆਂ ਤੇ ਬੜਾ ਚੰਗਾ ਲੱਗਿਆ ਮੈਨੂੰ ਵੇਖ ਕੇ ਕਿ ਭੈਣਾਂ ਵਿੱਚ ਇੰਨਾ ਉਤਸ਼ਾਹ ਹੈ ਅੱਜ ਇਹਨਾਂ ਹੋਟਾ ਨੂੰ ਲੈ ਕੇ ਮੈਂ ਸਾਰੇ ਜਿਨ੍ਹਾਂ ਵੀ ਸਾਡੇ ਵੋਟਰ ਸਾਹਿਬਾਨ ਨੇ ਗਦਰਬਾਹ ਹਲਕੇ ਦੇ ਅਤੇ ਪਿੰਡਾਂ ਦੇ ਮੈਂ ਸਭ ਨੂੰ ਬੇਨਤੀ ਕਰਦੀ ਹਾਂ ਕਿ ਵੋਟ ਜ਼ਰੂਰ ਪਾ ਕੇ ਆਇਆ ਜੀ ਕਿਸੇ ਵੀ ਕੀਮਤ ਤੇ ਇਹ ਅਧਿਕਾਰ ਨੂੰ ਜਾਣ ਨਹੀਂ ਦੇਣਾ ਵੋਟ ਹਰੇਕ ਨੇ ਪਾਉਣੀ ਹੈ ਔਰ ਤੁਹਾਡੇ ਇਸ ਅਧਿਕਾਰ ਨੇ ਬਹੁਤ ਵੱਡਾ ਫੈਸਲਾ ਤੈਅ ਕਰਨਾ ਹੈ ਬਹੁਤ ਗਿਦਰਵੇਦਾ ਪਰ ਵਸ਼ਟੇ ਕਰ ਨੇ ਇਸ ਤੁਹਾਡੀ ਇੱਕ ਵੋਟ ਨੇ ਤੇ ਪਲੀਜ਼ ਇੱਕ ਵੋਟ ਵੀ ਜ਼ਾਇਆ ਨਾ ਜਾਵੇ ਹਰ ਬੰਦਾ ਵੋਟ ਪਾਉਣ ਜ਼ਰੂਰ ਜਾਵੇ ਹਰ ਇੱਕ ਭੈਣ ਨੂੰ ਬੇਨਤੀ ਕਰਦੀ ਹਾਂ ਕਿ ਵੋਟ ਪਾਉਣ ਜ਼ਰੂਰ ਜਾਇਆ ਜੀ ਔਰ ਮੈਂ ਇਸੇ ਤਰ੍ਹਾਂ 6 ਵਜੇ ਤੱਕ ਪਿੰਡਾਂ ਦੇ ਵਿੱਚ ਸ਼ਹਿਰ ਦੇ ਵਿੱਚ ਹਰ ਇੱਕ ਬੂਥ ਤੇ ਜਾਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜਾਉਂਗੀ ਕਿ ਉਮੀਦ ਕਰਦੀ ਹਾਂ ਤੁਸੀਂ ਸਾਰੇ ਵੋਟ ਪਾਉਣ ਜ਼ਰੂਰ ਜਾਓਗੇ ਤੇ ਮੈਂ ਸਾਰੇ ਵਰਕਰ ਸਹਿਬਾਨਾਂ ਨੂੰ ਵੀ ਇਹ ਬੇਨਤੀ ਕਰੂੰਗੀ ਕੋਸ਼ਿਸ਼ ਕਰਿਆ ਜੇ ਸ਼ਾਂਤੀ ਬਣੀ ਰਹੇ ਕਿਸੇ ਵੀ ਕੀਮਤ ਤੇ ਕਿਸੇ ਵੀ ਬੋਝ ਤੇ ਸ਼ਾਂਤੀ ਭੰਗ ਨਹੀਂ ਹੋਣੀ ਚਾਹੀਦੀ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਥੈਂਕ ਯੂ